ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਜੀ, ਅਠਾਈ ਅਪ੍ਰੈਲ ਨੂੰ ਉੱਡੀ ਸਾਰੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਤੇ ਵੀਡੀਓ ਵੀਰੇ ਜੇ ਵਧੀਆ ਲੱਗਦੀ ਹੁੰਦੀ ਆ ਤਾਂ ਵੀਰੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਸਤਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਬਾਈ ਪਿੰਡ ਅਖਾੜਾ ਬਹੱਤਰ ਕਬੂਤਰ ਉੱਡੇ ਸੀ ਬਾਈ ਸੌ ਮੁੱਢ ਨੂੰ। ਅੱਜ ਦੂਸਰੇ 'ਚ ਵੀਰੇ ਛੱਤੀ ਕਬੂਤਰ ਉੱਡੇ ਸੀ, ਛੇ ਵੱਜ ਕੇ ਪਚਵੰਜਾ ਮਿੰਟ 'ਤੇ ਬਾਜੀ ਨਿਬੜ ਗਈ ਬਾਈ। ਪਹਿਲਾ ਨੰਬਰ ਬਣਾਇਆ ਬਾਈ ਨਿੱਕਾ ਸਿੱਧਵਾਂ ਨੇ, ਖੁਦ ਹੀ ਸਾਂਭਿਆ ਸੀ ਬਾਈ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਬਾਈ ਜੀਤ ਦਬਾਈ, ਮਹੰਤ ਸਿੱਧਵਾਂ ਤੇ ਜੀਤ ਦਬਾਈ ਨੇ ਸਾਂਭਿਆ ਸੀ, ਫਰਿੱਜ ਦਾ ਜੇਤੂ ਰਿਹਾ। ਤੀਜਾ ਨੰਬਰ ਬਾਈ ਯੋਧਾ ਕੈਨੇਡਾ, ਗੁਰਮੀਤ ਖਾੜੇ ਨੇ ਸਾਂਭਿਆ ਸੀ, ਪੱਖੇ ਦਾ ਜੇਤੂ ਰਿਹਾ। ਛੇ ਵੱਜ ਕੇ ਪਚਵੰਜਾ ਮਿੰਟ 'ਤੇ ਵੀਰੇ ਬਾਜੀ ਨਿਬੜ ਗਈ ਸੀ। ਅੱਜ ਇਹ ਦੂਸਰ ਦੀ ਬਾਜੀ ਸੀ, ਪਿੰਡ ਅਖਾੜਾ, ਬਹੱਤਰ ਉੱਡੇ ਸੀ, ਬਾਈ ਸੌ ਮੁੱਢ ਸੀ ਵੀਰੇ। ਅਗਲੀ ਬਾਜੀ ਸੀਗੀ ਵੀਰੇ ਅਠਾਰਾਂ ਖੁੱਡਿਆਂ ਦੀ ਬਾਜੀ, ਅੱਜ ਉੱਡੀ ਸੀ ਵੀਰੇ ਪਿੰਡ ਤੰਬੂ ਵਾਲਾ। ਪੈਂਤੀ ਕਬੂਤਰ ਉੱਡੇ ਸੀ ਵੀਰੇ ਬਾਹਠ ਸੌ ਮੁੱਢ ਨੂੰ, ਤੇਰ੍ਹਾਂ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ। ਭਿੰਦਰ ਝਗੜਾ, ਸੁੱਖਾ ਪਥਰਾਲਾ, ਕੌਰਜੀਤ ਲੁੰਡੇ ਵਾਲਾ, ਕੁਲਵਿੰਦਰ ਖਿੜਕੀਆਂ, ਜੀਤੂ ਡਾਕਟਰ, ਸੰਦੀਪ ਦਿਉਣ ਦਾ ਕਬੂਤਰ ਸੀ, ਡਾਕਟਰ ਮਾਹੂਆਣਾ, ਚੀਨਾ ਸਮਾਗ, ਭਾਊ ਅਰਨੀ ਵਾਲਾ, ਹੀਰੋ ਬਾੜਾ ਕਿਸ਼ਨਪੁਰਾ, ਮਨਪ੍ਰੀਤ ਚੱਕ, ਕਾਂਤਾ ਪੱਖੀ, ਗੋਬਿੰਦ ਭੁੱਟੀ ਵਾਲਾ, ਛੰਨੂ ਅਰਨੀ ਵਾਲਾ। ਇਹ ਤੇਰ੍ਹਾਂ ਕਬੂਤਰਾਂ 'ਚ ਬਾਜੀ ਵੰਡੀ ਗਈ ਹੈ ਵੀਰੇ। ਇਹ ਅਠਾਰਾਂ ਖੁੱਡਿਆਂ ਦੀ ਬਾਜੀ ਸੀ, ਬਾਹਠ ਸੌ ਮੁੱਢ ਨੂੰ ਪੈਂਤੀ ਕਬੂਤਰ ਉੱਡੇ ਸੀ ਇੱਥੇ। ਅਗਲੀ ਬਾਜੀ ਸੀਗੀ ਵੀਰੇ ਅੱਜ ਦੀ ਪਿੰਡ ਬਾਦੀਆਂ, ਸਤਾਨਵੇਂ ਕਬੂਤਰ ਉੱਡੇ ਸੀਗੇ ਬਾਰਾਂ ਸੌ ਮੁੱਢ ਨੂੰ, ਬੱਤੀ ਕਬੂਤਰਾਂ ਨੇ ਵੀਰੇ ਸੱਤ ਦਾ ਟਾਈਮ ਕੀਤਾ। ਉਹਨਾਂ ਦੇ ਨਾਮ ਨੇ ਬਾਈ ਗੇਜਾ ਭੂੰਦੜ, ਸੰਦੀਪ ਭੂੰਦੜ, ਲਵਪ੍ਰੀਤ ਬਾਦੀਆਂ, ਪਿੰਦਰਾ ਮੱਲਣ, ਸੰਦੀਪ ਪੰਨੀ ਵਾਲਾ, ਜਗਤਾਰ ਅਵਲਖਰਾਣਾ, ਜਸਵੀਰ ਬਾਦਲ, ਅਮਰੀ ਮਣੀਆਂ ਵਾਲਾ, ਜੱਸਾ ਔਲਖ, ਮਨਦੀਪ ਲੰਬੀ ਢਾਬ, ਅਮਨਾ ਭੂੰਦੜ, ਗਿੰਦਾ ਸਮਾਗ, ਜੋਬਨ ਲੂੰਡੇ ਵਾਲਾ, ਗੁਰਪ੍ਰੀਤ ਸਮਾਗ, ਗੁਰਪਿਆਰ ਤਾਮਕੋਟ, ਅਭੇ ਪੰਡੋਰੀ, ਕੁਲਵੰਤ ਕੱਦੂਖੇੜਾ, ਟੀਟੂ ਭੂੰਦੜ, ਨੈਬ ਹਰਾਜ, ਹਰਮਨ ਲੂੰਡੇ ਵਾਲਾ, ਚੀਨਾ ਸਮਾਗ, ਜਪਨਾਜ ਖਿੜਕੀਆਂ, ਸੁਨੀਲ ਗਿੱਦੜਬਾਹਾ, ਅਮਨਾ ਮਲੋਟ, ਜੋਨੀ ਮੁਕਤਸਰ, ਸੁਖਰਾਜ ਸੁਖਨਾ, ਕਾਲਾ ਖੂਨਣ, ਬੱਬੀ ਚੰਨੂ, ਬਲਕਰਨ ਗੁੜੀ, ਗੁਰਪ੍ਰੀਤ ਕੈਨੇਡਾ, ਨਿਰੰਜਨ ਘੜਿਆਣਾ, ਜਸਪਾਲ ਆਨੰਦਗੜ੍ਹ। ਇਹ ਬੱਤੀ ਕਬੂਤਰਾਂ ਨੇ ਵੀਰੇ ਟਾਈਮ ਕੀਤਾ। ਅਗਲੀ ਬਾਜੀ ਸੀਗੀ ਵੀਰੇ ਸਤਾਈ ਸਤਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪਿੰਡ ਡਿੱਖ, ਇੱਕ ਸੌ ਨੌ ਕਬੂਤਰ ਉੱਡੇ ਸੀ ਬਾਈ ਸੌ ਮੁੱਢ ਨੂੰ। ਅਤੇ ਅੱਜ ਦੂਸਰ 'ਚ ਵੀਰੇ ਉੱਡੇ ਸੀਗੇ ਉਨਤਾਲੀ ਕਬੂਤਰ ਅਤੇ ਪੰਜ ਕਬੂਤਰਾਂ ਨੇ ਵੀਰੇ ਸੱਤ ਦਾ ਟਾਈਮ ਕੀਤਾ। ਨਾਮਾਂ ਦੀਆਂ ਪਰਚੀਆਂ ਪਈਆਂ ਸੀ। ਮਘੇਰਾ ਅਕਲੀਅਰ ਨੂੰ ਫਰਿੱਜ ਨਿਕਲਿਆ ਬਾਈ, ਬੱਚੀ ਅਗਲੇ ਨੇ ਸਾਂਭਿਆ ਸੀ। ਬੱਬੂ ਖੋਖਰ ਏਜੰਟ ਜੋਧ ਨੇ ਸਾਂਭਿਆ ਸੀ, ਉਹਨਾਂ ਨੂੰ ਕੂਲਰ ਨਿਕਲਿਆ ਵੀਰੇ। ਤੀਜਾ ਨੰਬਰ ਬਾਈ ਨਾਜੂ ਪੀਰਕੋਟ, ਸੱਬੀ ਕੁੱਸੇ ਨੇ ਸਾਂਭਿਆ ਸੀ, ਪੱਖਾ ਨਿਕਲਿਆ। ਰਾਜੂ ਬਠਿੰਡਾ, ਇਹ ਕਾਲਾ ਬਠਿੰਡਾ ਨੇ ਸਾਂਭਿਆ ਸੀ। ਅਵੇ ਮੋੜ, ਇਹ ਗਿੰਨੀ ਮੋੜ ਤੇ ਚੱਡੂ ਡਿੱਕ ਨੇ ਸਾਂਭਿਆ ਸੀ। ਅਤੇ ਅੱਜ ਵੀਰੇ ਪਿੰਡ ਕੌਣੀ ਇੱਕ ਸੌ ਵੀਹ ਕਬੂਤਰ ਉੱਡੇ ਸੀ ਬਾਰਾਂ ਸੌ ਮੁੱਢ ਨੂੰ, ਇਕਵੰਜਾ 'ਚ ਬਾਜੀ ਵੰਡੀ ਗਈ ਬਾਈ, ਇਕਵੰਜਾ ਨੇ ਸੱਤ ਦਾ ਟਾਈਮ ਕਰਤਾ ਸੀਗਾ। ਪਿੰਡ ਰੁੜਕਾ ਬਾਈ ਅੱਜ ਬੱਤੀ ਸੌ ਮੁੱਢ ਨੂੰ ਇੱਕ ਸੌ ਸੋਲਾਂ ਕਬੂਤਰ ਉੱਡੇ ਸੀਗੇ, ਪੰਜਾਹ ਕਬੂਤਰਾਂ ਨੇ ਵੀਰੇ ਸੱਤ ਦਾ ਟਾਈਮ ਕਰਤਾ ਸੀ, ਪੰਜਾਹ ਕਬੂਤਰਾਂ 'ਚ ਬਾਜੀ ਵੰਡੀ ਗਈ। ਪਿੰਡ ਗੁਰੂਸਰ ਬਾਈ ਬਾਹਠ ਕਬੂਤਰ ਉੱਡੇ ਸੀ ਸਤਾਰਾਂ ਸੌ ਮੁੱਢ ਨੂੰ, ਇਕੱਤੀ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ, ਇਕੱਤੀਆਂ 'ਚ ਬਾਜੀ ਵੰਡੀ ਗਈ ਵੀਰੇ। ਪਿੰਡ ਸਿੱਧਵਾਂ ਵੀਰੇ ਸਤਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇੱਕ ਸੌ ਇੱਕ ਕਬੂਤਰ ਉੱਡਾ ਸੀ ਪੰਜ ਹਜ਼ਾਰ ਮੁੱਢ ਨੂੰ, ਇਕਵੰਜਾ ਨੇ ਸੱਤ ਦਾ ਟਾਈਮ ਕਰਤਾ ਸੀ ਵੀਰੇ, ਇਕਵੰਜਾ ਕਬੂਤਰਾਂ 'ਚ ਬਾਜੀ ਵੰਡੀ ਗਈ ਸੀ ਪਿੰਡ ਸਿੱਧਵਾਂ। ਅਤੇ ਅੱਜ ਅਠਾਈ ਅਪ੍ਰੈਲ ਨੂੰ ਵੀਰੇ ਪਿੰਡ ਨਸੀਰੇ ਵਾਲਾ ਜ਼ਿਲ੍ਹਾ ਮੋਗਾ ਪਝੱਤਰ ਕਬੂਤਰ ਉੱਡੇ ਸੀਗੇ ਬਾਈ ਸੌ ਮੁੱਢ ਨੂੰ, ਉਨੱਤੀ ਕਬੂਤਰਾਂ ਨੇ ਵੀਰੇ ਸੱਤ ਦਾ ਟਾਈਮ ਕੀਤਾ, ਉਨੱਤੀਆਂ 'ਚ ਬਾਜੀ ਵੰਡੀ ਗਈ। ਪਿੰਡ ਸੰਗਤਪੁਰਾ ਢੈਬੀ ਵੀਰੇ ਅੱਸੀ ਕਬੂਤਰ ਉੱਡੇ ਸੀ ਸਤਾਰਾਂ ਸੌ ਮੁੱਢ ਨੂੰ, ਸੱਤ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ। ਪ੍ਰਦੀਪ ਭਰੋਵਾਲ, ਸਨੀ ਜਗਰਾਉਂ, ਗੁਰਵਿੰਦਰ ਚੱਕ ਕਲਾਂ, ਚਤਰਾ ਸੋਹੀਆਂ, ਕਾਕਾ ਕੈਨੇਡਾ, ਮਹੰਤ ਸਿੱਧਵਾਂ, ਗੁਰਵੀਰ ਮੜਿਆਣੀ। ਇਹ ਸੱਤ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਸੀ ਵੀਰੇ ਪਿੰਡ ਸੰਗਤਪੁਰਾ ਢੈਬੀ।
ਅਤੇ ਅਗਲੀ ਬਾਜੀ ਸੀਗੀ ਵੀਰੇ ਸਤਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪਿੰਡ ਪੂਲੀ, ਸੱਠ ਕਬੂਤਰ ਉੱਡੇ ਸੀ ਸਤਾਈ ਸੌ ਮੁੱਢ ਨੂੰ, ਪੱਚੀ ਕਬੂਤਰਾਂ ਨੇ ਸੱਤ ਦਾ ਟਾਈਮ ਕਰਤਾ ਸੀ। ਧੋਨੀ ਬਠਿੰਡਾ, ਸਰਬਜੀਤ ਢਿੱਲਵਾਂ, ਮੰਦਰ ਤੁੰਗ ਵਾਲੀ, ਬਾਦਲ ਕੋਟਫੱਤਾ, ਅੰਗਰੇਜ਼ ਬਾਠ, ਸ਼ੈਣੀ ਬਾਜਾਖਾਨਾ, ਜਗਦੀਪ ਸੇਮਾ, ਅੰਮ੍ਰਿਤ ਬਾਲਿਆਂ ਵਾਲੀ, ਕਾਲੂ ਕੈਨੇਡਾ, ਕਾਲਾ ਭੁੱਚੋ, ਮੱਘਰ ਜਲਾਲ, ਗੋਲਾ ਭੁੱਚੋ, ਗੋਰੀ ਭੁੱਚੋ, ਗੁਰਪ੍ਰੀਤ ਬੀਬੀ ਵਾਲਾ, ਫੌਜੀ ਜਿੱਤ ਗਿੱਲ, ਗੋਪੀ ਬਠਿੰਡਾ, ਸੁਰਿੰਦਰ ਭੁੱਚੋ, ਅਮਰ ਬੇਗਾ, ਨੀਲਾ ਭੁੱਚੋ, ਬੱਗੜ ਪੂਹਲਾ, ਸੋਨੀ ਦੁੱਗਾ, ਨਾਮਦੇਵ ਬੇਗਾ, ਨਾਜ਼ਮ ਬੇਗਾ, ਮਲਾਪੀ ਭੁੱਚੋ, ਸ਼ਿੰਦਰਪਾਲ ਨਾਥਪੁਰਾ ਅਤੇ ਗੋਰਾ ਭਾਗੂ ਬਾਈ। ਸਤਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਬਾਈ ਪਿੰਡ ਲੰਡੇ ਕੇ ਛਿਆਸੀ ਕਬੂਤਰ ਉੱਡੇ ਸੀ ਪੰਦਰਾਂ ਸੌ ਫੁੱਟ ਨੂੰ, ਚੌਵੀ ਕਬੂਤਰਾਂ ਨੇ ਸੱਤ ਦਾ ਟਾਈਮ ਕਰਤਾ ਸੀ ਬਾਈ। ਇਨਾਮਾਂ ਦੀਆਂ ਪਰਚੀਆਂ ਪਈਆਂ ਸੀ। ਫਰਿੱਜ ਵੀਰੇ ਨਿਕਲਿਆ ਅੰਮ੍ਰਿਤ ਰੌਕੇ ਨੂੰ, ਕੂਲਰ ਨਿਕਲਿਆ ਵੀਰੇ ਆਕਾਸ਼ ਗੰਜੀ ਨੂੰ, ਪੱਖਾ ਨਿਕਲਿਆ ਵੀਰੇ ਫੌਜੀ ਕੜਿਆਲ ਨੂੰ। ਅਤੇ ਚੌਵੀ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਸੀ। ਸਤਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪਿੰਡ ਚਹਿਲਾਂ ਵਾਲੀ ਉਨਾਸੀ ਕਬੂਤਰ ਉੱਡੇ ਸੀ ਵੀਰੇ ਬਾਰਾਂ ਸੌ ਮੁੱਢ ਨੂੰ, ਵੀਹ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਸੀ। ਬਿੱਟੂ ਬਣਾ ਵਾਲੀ, ਸਨੀ ਇੰਗਲੈਂਡ, ਬਬਲੀ ਰਾਪਰ, ਤਾਰੀ ਭੈਣੀ, ਸਾਰੂ ਤਲਵੰਡੀ, ਕੁਲਦੀਪ ਬਣਾ ਵਾਲੀ, ਅਮਰਤ ਮੌਜੀਆ, ਨਵਦੀਪ ਨੰਗਲ, ਗੱਗੀ ਲਾਲਿਆਂ ਵਾਲੀ, ਬਿੱਟੂ ਮੌਜੀਆ, ਪੱਪੂ ਤਲਵੰਡੀ, ਮੁੰਦਰੀ ਸੰਦੋਹਾ, ਪੀਤਾ ਸੁਖਚੈਨ, ਬੁੱਕਣ ਭਾਗੀ ਬਾਂਦਰ, ਨਿੱਕਾ ਮਾਨ ਬੀਬੜੀਆਂ, ਬਘੇਰਾ ਅਕਲੀਆ, ਬੱਬੀ ਉੱਡਤ, ਸੱਤਾ ਕੁਤਵਾਲ, ਗੋਰਾ ਬੁਰਜ ਅਤੇ ਮਨਪ੍ਰੀਤ ਹਰੀਕੇ। ਇਹ ਵੀ ਵੀਹ ਕਬੂਤਰਾਂ ਨੇ ਟਾਈਮ ਕੀਤਾ ਸੀ ਬਾਈ।
ਸਤਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਵੀ ਪਿੰਡ ਲੱਖੀ ਜੰਗਲ ਬਵੰਜਾ ਕਬੂਤਰ ਉੱਡੇ ਸੀ ਬੱਤੀ ਸੌ ਮੁੱਢ ਨੂੰ, ਸਤਾਈ ਕਬੂਤਰਾਂ ਨੇ ਵੀਰੇ ਟਾਈਮ ਕੀਤਾ ਸੀ। ਸਤਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪਿੰਡ ਈਲਾਲ ਇੱਕ ਸੌ ਚੌਵੀ ਕਬੂਤਰ ਉੱਡੇ ਸੀ ਬਾਈ ਸੌ ਮੁੱਢ ਨੂੰ, ਅਠਵੰਜਾ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਸੀ, ਅਠਵੰਜਾ 'ਚ ਬਾਜੀ ਵੱਜ ਗਈ ਸੀ। ਇਹ ਸੀਗੀ ਵੀਰੇ ਅਠਾਈ ਅਪ੍ਰੈਲ ਤੇ ਸਤਾਈ ਅਪ੍ਰੈਲ ਦੀ ਬਾਜ਼ੀਆਂ ਦੀ ਅਪਡੇਟ। ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਗਰੁੱਪਾਂ ਵਾਲੇ ਕਬੂਤਰਾਂ ਦੇ ਗਰੁੱਪਾਂ 'ਚ। ਧੰਨਵਾਦ ਵੀਰੇ।